ਸੋਹਿਲਾ ਸਾਹਿਬ ਦਾ ਕਦੇ ਅਖੀਰਲਾ ਸ਼ਬਦ ਪੜ੍ਹਿਓ, ਪੰਜਵਾਂ ਸ਼ਬਦ। ਗੁਰੂ ਅਰਜਨ ਸਾਹਿਬ ਇੱਕ ਬਚਨ ਆਖਦੇ, ਕਹਿਣ ਲੱਗੇ, ਪੁੱਤ ਜੇ ਤੈਨੂੰ ਮੇਰਾ ਹੁਕਮ ਚੰਗਾ ਨਹੀਂ ਲੱਗਦਾ ਨਾ, ਤੂੰ ਸੌਣ ਲੱਗਿਆ ਸੋਹਿਲਾ ਸਾਹਿਬ ਪੜ੍ਹਦਾ ਹੋਏਗਾ, ਮੈਂ ਤੈਨੂੰ ਬੇਨਤੀ ਕਹਿਣ ਲੱਗਿਆ, ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਪੁੱਤ ਮੈਂ ਬੇਨਤੀ ਕਰਕੇ ਆਖਦੇ ਆ, ਜਿਹੜਾ ਮਨੁੱਖਾ ਜਨਮ ਹੈ ਨਾ, ਇਹ ਗੁਰੂ ਦੀ ਸੇਵਾ ਕਰਨ ਲਈ ਮਿਲਿਆ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਜੋ ਤੂੰ ਇੱਥੇ ਖੱਟੇਗਾ, ਭਾਵ ਜਿਹੜੇ ਕਰਮ ਕਰੇਗਾ, ਜੇ ਤੂੰ ਇੱਥੇ ਚੰਗੇ ਕਰਮ ਕਰੇਗਾ, ਗੁਣਾਂ ਦਾ ਧਾਰਨੀ ਬਣੇਗਾ, ਰੱਬੀ ਸ਼ੁਕਰ ਵਿੱਚ ਜੁੜੇਗਾ, ਇਹਦਾ ਤੈਨੂੰ ਲਾਹਾ ਮਿਲਣਾ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਗੁਰੂ ਫਿਰ ਕਿੰਨਾ ਪਿਆਰਾ ਬਚਨ ਆਖਦਾ ਹੈ, ਔਂਧ ਘਟੈ, ਔਂਧ ਦਾ ਅਰਥ ਹੁੰਦਾ ਉਮਰ, ਉਮਰ ਤੇਰੀ ਘਟਦੀ ਜਾ ਰਹੀ ਹੈ। ਦਿਨਸ ਰੈਨ ਨਾਰੇ, ਦਿਨ ਦਿਨ ਰਾਤ ਰਾਤ ਕਰਕੇ ਮਨ ਗੁਰ ਮਿਲ ਕਾਜ ਸਵਾਰੇ। ਮਨਾ ਤੂੰ ਗੁਰੂ ਦਾ ਪੱਲਾ ਪਕੜ ਕੇ ਜੀਵਨ ਦਾ ਕਾਰਜ ਸਵਾਰ ਲੈ। ਗੁਰੂ ਬਹੁਤ ਪਿਆਰ ਨਾਲ ਆਵਾਜ਼ ਮਾਰਦਾ ਹੈ। ਬਲਕਿ ਅੰਮ੍ਰਿਤ ਬਾਣੀ ਪੜ੍ਹੋ ਤੇ ਗੁਰੂ ਤੇ ਇਹ ਵੀ ਬਚਨ ਸਮਝਾਉਂਦਾ ਹੈ, ਛਾਡ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ। ਮਨਾ ਤੂੰ ਮਨ ਦੀ ਸਿਆਣਪ ਛੱਡ ਦੇ, ਆਪਣੀ ਚਤੁਰਤਾ ਛੱਡ ਦੇ, ਦੋਨੋਂ ਹੱਥ ਜੋੜ ਕੇ ਗੁਰੂ ਦੇ ਦਰ ਆ, ਔਰ ਗੁਰੂ ਤੈਨੂੰ ਸਮਝਾਏਗਾ। ਸਿਮਰ ਸੁਆਮੀ ਅੰਤਰਜਾਮੀ, ਤੂੰ ਪਰਮੇਸ਼ਵਰ ਦੇ ਨਾਮ ਨੂੰ ਸਿਮਰਿਆ ਕਰ, ਉਸ ਅੰਤਰਜਾਮੀ ਵਾਹਿਗੁਰੂ ਦੇ ਚਰਨਾਂ ਵਿੱਚ ਜੁੜਿਆ ਕਰ। ਮਾਨੁਖ ਦੇਹ ਕਾ ਇਹ ਉੱਤਮ ਫਲ, ਮਨੁੱਖੇ ਜਨਮ ਦਾ ਇਹ ਉੱਤਮ ਲਾਹਾ ਹੈ। ਕੀ ਲਾਹਾ ਹੈ? ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ, ਰੱਬੀ ਭਗਤੀ, ਰੱਬੀ ਸਿਮਰਨ ਕਰਨ ਦੇ ਲਈ ਆ ਤੈਨੂੰ ਮਨੁੱਖਾ ਜਨਮ ਮਿਲਿਆ ਹੋਇਆ ਹੈ। ਤੂੰ ਆਪਣੇ ਜੀਵਨ ਦੇ ਅੰਦਰੋਂ ਔਗਣ ਕੱਢ ਕੇ ਤੇ ਗੁਣਾਂ ਨਾਲ ਭਰਪੂਰ ਹੋ ਜਾ। ਸਤਿਗੁਰੂ ਸਾਨੂੰ ਇਸ ਪਾਸੇ ਲਾਉਂਦੇ ਆ।